ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਮੈਂ ਤੁਹਾਡੇ ਸਾਹਮਣੇ 12ਵੀਂ ਕਲਾਸ ਦਾ ਟੌਪਿਕ ਆ ਮੱਧਕਾਲੀਨ ਪੰਜਾਬੀ ਕਾਵਿ ਦੇ ਵਿੱਚੋਂ ਜਿਹੜੀ ਆ ਤੁਹਾਡਾ ਸੂਫੀ ਕਾਵਿ ਆ, ਉਹਦੇ ਵਿੱਚ ਦੂਸਰੇ ਕਵੀ ਆ ਵਜੀਦ ਜੀ। ਸ਼ੇਖ ਫਰੀਦ ਦੇ ਜਿੰਨੇ ਵੀ ਸ਼ਲੋਕ ਲਿਖੇ ਹੋਏ ਆ, ਉਹਨਾਂ ਦੇ ਅਰਥ ਸਾਰੇ ਲਿਖੇ ਹੋਏ ਆ ਤੇ ਉਹਨਾਂ ਨੂੰ ਮੈਨੂੰ ਲੱਗਦਾ ਇੰਨਾ ਐਕਸਪਲੇਨ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਉਹ ਬੁੱਕ ਚੋਂ ਰੀਡ ਕਰ ਸਕਦੇ ਹੋ, ਠੀਕ ਆ। ਵਜੀਦ ਜੀ ਨੇ ਜਿਹੜਾ ਬੇਟਾ ਇਹਦੇ ਵਿੱਚ ਵਜੀਦ ਜੀ ਨੇ ਵੀ ਮੋਸਟਲੀ ਸ਼ਲੋਕ ਹੀ ਲਿਖੇ ਆ ਤੇ ਉਹਨਾਂ ਦੇ ਜਿਹੜੇ ਸ਼ਲੋਕ ਆ ਉਹ ਤੁਹਾਡੀ ਕਿਤਾਬ ਦੇ ਵਿੱਚ ਸ਼ਾਮਿਲ ਕੀਤੇ ਗਏ ਆ, ਠੀਕ ਆ। ਵਜੀਦ ਜੀ ਸੂਫੀ ਦੇ ਬਹੁਤ ਪ੍ਰਸਿੱਧ ਕਵੀ ਹੋਏ ਆ, ਯਾਦ ਰੱਖਣਾ। ਇਹਨਾਂ ਦਾ ਸਮਾਂ 1550 ਤੋਂ 1660 ਈਸਵੀ ਤੱਕ ਲਿਖਿਆ ਹੋਇਆ। ਇਹਨਾਂ ਦੇ ਜਿਹੜਾ ਵਿਸ਼ਾ ਵਾ ਉਹ ਹੈਗਾ ਜੀਵਨ ਦੀ ਅਸਥਿਰਤਾ ਤੇ ਨਾਸ਼ਵਾਨਤਾ, ਠੀਕ ਆ, ਤੇ ਸਮਾਜਿਕ ਜਿਹੜੀਆਂ ਕਦਰਾਂ ਕੀਮਤਾਂ ਉਹਨਾਂ ਨੂੰ ਇਹਨਾਂ ਨੇ ਆਪਣੇ ਉਹਦੇ ਵਿੱਚ ਐਕਸਪਲੇਨ ਕੀਤਾ ਵਾ ਆਪਣੇ ਸ਼ਲੋਕਾਂ ਦੇ ਵਿੱਚ। ਇਹ ਜਿਹੜੀ ਤੁਹਾਡੀ ਕਿਤਾਬ ਆ, ਇਹਦੇ ਵਿੱਚ ਬੇਟਾ ਉਹਨਾਂ ਨੇ ਸਮਾਜਿਕ ਅਨਿਆਂ ਦੇ ਵਿਰੁੱਧ ਆਵਾਜ਼ ਉਠਾਈ ਆ ਤੇ ਉਹਨੂੰ ਇੱਕ ਵਿਅੰਗਾਤਮਕ ਤਰੀਕੇ ਨਾਲ ਪੇਸ਼ ਕੀਤਾ ਸਾਡੇ ਸਾਹਮਣੇ। ਤੇ ਇਹਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਰੀ ਰੱਬ ਉੱਤੇ ਸਿੱਟੀ ਆ ਵੀ ਜੋ ਪਰਮਾਤਮਾ ਕਰਦਾ ਵਾ ਚੰਗਾ ਹੀ ਕਰਦਾ। ਜੇ ਕੋਈ ਗਰੀਬ ਬਣਿਆ, ਅਮੀਰ ਬਣਿਆ, ਤਾਂ ਉਹ ਪਰਮਾਤਮਾ ਦੀ ਮਰਜ਼ੀ ਆ। ਦੇਖੋ ਬੇਟਾ, ਜੇਕਰ ਤੁਸੀਂ ਇਹਦੀ ਸਾਰੀ ਐਕਸਪਲੇਨੇਸ਼ਨ ਸੁਣ ਲਓਗੇ ਨਾ, ਤੁਹਾਡੇ ਦੋ ਕੁਐਸਚਨ ਕਲੀਅਰ ਹੋ ਜਾਣਗੇ। ਇੱਕ ਤਾਂ ਪ੍ਰਸੰਗ ਸਹਿਤ ਵਿਆਖਿਆ, ਠੀਕ ਆ, ਤੁਹਾਨੂੰ ਦੋ ਆਣੀਆਂ, ਤੇ ਇੱਕ ਹੈਗਾ ਕੇਂਦਰੀ ਭਾਵ। ਅਗਰ ਤੁਹਾਨੂੰ ਪੋਇਮ ਸਮਝ ਆਈ ਹੋਈ ਆ, ਠੀਕ ਆ, ਤੁਹਾਨੂੰ ਕੋਈ ਵੀ ਰਚਨਾ ਜਿਹੜੀ ਜਿਹਦੀ ਵੀ ਤੁਹਾਨੂੰ ਕੇਂਦਰੀ ਭਾਵ ਆਣਾ, ਅਗਰ ਤੁਹਾਨੂੰ ਉਹ ਸਮਝ ਆਈ ਹੋਈ ਆ, ਤੁਸੀਂ ਉਹਦਾ ਕੇਂਦਰੀ ਭਾਵ ਆਪਣੇ ਕੋਲੋਂ ਬਣਾ ਕੇ ਲਿਖ ਸਕਦੇ ਹੋ, ਠੀਕ ਆ। ਇਸ ਲਈ ਉਹਨੂੰ ਬਹੁਤ ਹੀ ਧਿਆਨ ਨਾਲ ਸੁਣਨਾ। ਦੇਖੋ, ਪਹਿਲਾ ਪੈਰਾ ਹੈਗਾ, ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ। ਇਹਦਾ ਕੀ ਮਤਲਬ ਹੈ ਬੇਟਾ? ਵਜੀਦ ਜੀ ਕਹਿੰਦੇ ਆ ਵੀ ਜਿਹੜਾ ਇਹ ਸਮਾਜ ਆ, ਇਹਦੇ ਵਿੱਚ ਕੀ ਆ, ਮੂਰਖਾਂ ਨੂੰ ਸਵਾਰੀ ਕਰਨ ਲਈ ਹਾਥੀ ਘੋੜੇ ਮਿਲ ਜਾਂਦੇ ਆ। ਦੇਖੋ, ਮੂਰਖ ਨੂੰ ਸਵਾਰੀ ਹਾਥੀ ਘੋੜਿਆਂ, ਵੀ ਮੂਰਖਾਂ ਨੂੰ ਤਾਂ ਸਵਾਰੀਆਂ ਕਰਨ ਵਾਸਤੇ ਹਾਥੀ ਘੋੜੇ ਮਿਲ ਜਾਂਦੇ ਆ, ਹਨਾ। ਪਰ ਉਹਨਾਂ ਦੇ ਮੁਕਾਬਲੇ ਜਿਹੜੇ ਪੰਡਤ, ਪੰਡਤ ਮਤਲਬ ਜਿਹੜੇ ਪੜ੍ਹੇ ਲਿਖੇ ਲੋਕ ਆ, ਠੀਕ ਆ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ। ਇਹਦਾ ਕੀ ਮਤਲਬ ਆ ਬੇਟਾ? ਪਿਆਦੇ ਮਤਲਬ ਪੈਦਲ ਤੁਰਨਾ, ਠੀਕ ਆ। ਯਾਦ ਰੱਖਣਾ ਵੀ ਜਿਹੜੇ ਪੰਡਤ ਆ, ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨਾਂ ਨੂੰ ਵਿਚਾਰਿਆਂ ਨੂੰ ਪੈਦਲ ਤੁਰਨਾ ਪੈਂਦਾ। ਪਾਟੇ ਜੋੜਿਆਂ ਮਤਲਬ ਉਹਨਾਂ ਦੀ ਉਹ ਜੁੱਤੀਆਂ ਜਿਹੜੀਆਂ ਉਹ ਟੁੱਟੀਆਂ ਫੁੱਟੀਆਂ ਹੋਈਆਂ। ਭਾਵ ਕੀ ਆ, ਉਹਨਾਂ ਨੂੰ ਹਾਥੀ ਘੋੜਿਆਂ ਦੀ ਸਵਾਰੀ ਨਹੀਂ ਮਿਲਦੀ। ਕਰਦੇ ਸੁਘੜ ਮਜੂਰੀ, ਸੁਘੜ ਦਾ ਮਤਲਬ ਹੁੰਦਾ ਸਿਆਣੇ, ਮਜੂਰੀ ਮਤਲਬ ਮਜ਼ਦੂਰੀ, ਠੀਕ ਆ। ਮੂਰਖ ਦੇ ਜਾਏ ਘਰ, ਵੀ ਜਿਹੜੇ ਸਿਆਣੇ ਲੋਕ ਆ ਉਹਨਾਂ ਦੀਆਂ ਐਸੀਆਂ ਮਜਬੂਰੀਆਂ ਵਾ ਬੇਟਾ ਕਿ ਉਹਨਾਂ ਨੂੰ ਜਿਹੜੇ ਮੂਰਖ ਲੋਕ ਆ ਉਹਨਾਂ ਦੇ ਘਰੇ ਜਾ ਕੇ ਮਜ਼ਦੂਰੀ ਕਰਨੀ ਪੈਂਦੀ ਆ।
ਠੀਕ ਆ, ਯਾਦ ਰੱਖਣਾ ਤੁਸੀਂ। ਵਜੀਦਾ ਕੌਣ ਸਾਈਂ ਨੂੰ ਆਖੇ ਇਉਂ ਨਹੀਂ ਇੰਜ ਕਰ। ਵਜੀਦ ਜੀ ਕਹਿੰਦੇ ਆ ਵੀ ਜੇਕਰ ਸਮਾਜ ਦੇ ਵਿੱਚ ਇਹ ਸਾਰਾ ਕੁਝ ਵਿਚਰ ਰਿਹਾ ਵਾ, ਹੋ ਰਿਹਾ ਸਮਾਜ ਦੇ ਵਿੱਚ ਸਾਰਾ ਕੁਝ, ਤਾਂ ਇਹ ਸਾਰਾ ਕੁਝ ਪਰਮਾਤਮਾ ਦੀ ਮਰਜ਼ੀ ਨਾਲ ਹੀ ਹੋ ਰਿਹਾ। ਵੀ ਉਹਨਾਂ ਨੂੰ ਕੋਈ, ਵਜੀਦ ਜੀ ਕਹਿੰਦੇ ਆ ਵੀ ਉਹਨਾਂ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਹੇ ਪਰਮਾਤਮਾ, ਤੂੰ ਇਦਾਂ ਨਾ ਕਰ, ਤੂੰ ਇਸ ਤਰ੍ਹਾਂ ਕਰ। ਪਰਮਾਤਮਾ ਦੀ ਮਰਜ਼ੀ ਨਾਲ ਹੀ ਹੋ ਰਿਹਾ ਜੋ ਵੀ ਕੁਝ ਹੋ ਰਿਹਾ। ਉਮੀਦ ਕਰਦੀ ਤੁਹਾਨੂੰ ਪਹਿਲਾ ਪੈਰਾ ਸਮਝ ਆ ਗਿਆ ਹੋਊਗਾ। ਅਗਲਾ ਪੈਰਾ ਬੇਟਾ, ਚੋਰਾਂ ਦੇ ਘਰ ਵਗ ਜੋ ਮਾਨਸ ਘਾਇਂਦੇ। ਦੇਖੋ ਬੇਟਾ, ਵਗ ਮਤਲਬ ਵੀ ਬਹੁਤ ਸਾਰੇ ਜਾਨਵਰ ਜਾਂ ਮੱਝਾਂ ਬੰਨੀਆਂ ਹੋਈਆਂ ਉਹਨਾਂ ਦੇ ਘਰੇ, ਠੀਕ ਆ, ਪਸ਼ੂਆਂ ਦਾ ਸਮੂਹ ਕਹਿ ਸਕਦੇ ਆ। ਵਜੀਦ ਜੀ ਕਹਿੰਦੇ ਆ ਵੀ ਜਿਹੜੇ ਚੋਰੀਆਂ ਕਰਨ ਵਾਲੇ ਆ, ਠੀਕ ਆ, ਤੇ ਮਨੁੱਖਾਂ ਨੂੰ ਮਾਰਨ ਵਾਲੇ ਆ, ਜਿਹੜੇ ਦੂਸਰੇ ਲੋਕਾਂ ਦਾ ਕਤਲ ਕਰਦੇ ਆ, ਲੁੱਟਦੇ ਆ ਉਹਨਾਂ ਨੂੰ, ਠੀਕ ਆ, ਉਹਨਾਂ ਦੇ ਘਰ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਕਹਿਣ ਦਾ ਭਾਵ ਇਹ ਆ ਇੱਥੇ, ਠੀਕ ਆ, ਵੀ ਪਸ਼ੂਆਂ ਦੇ ਸਮੂਹ ਬੰਨੇ ਆ, ਦੁੱਧ ਘਿਓ ਆ ਉਹਨਾਂ ਦੇ ਘਰ, ਸਾਰਾ ਕੁਝ ਹੈਗਾ। ਭਏ ਅਮਾਨ ਠੱਗ ਜੋ ਫਾਹੇ ਪਾਏਂਦੇ। ਵਜੀਦ ਜੀ ਕਹਿੰਦੇ ਜਿਹੜੇ ਦੂਸਰੇ ਲੋਕਾਂ ਨਾਲ ਠੱਗੀਆਂ ਚੋਰੀਆਂ ਕਰਦੇ ਆ, ਠੀਕ ਆ, ਉਹਨਾਂ ਨੂੰ ਇਮਾਨਦਾਰ ਕਹਿੰਦੇ ਆ ਲੋਕ, ਉਹ ਇਮਾਨਦਾਰ ਕਹਾਉਂਦੇ ਆ। ਇਹ ਕੁਦਰਤ ਤੇਰੀ ਵਰਤੇ ਰੱਬਾ ਤੁਧ ਘਰ। ਇਹਦਾ ਵੀ ਮਤਲਬ ਉਹੀ ਹੈ ਬੇਟਾ ਵੀ ਇਹ ਸਾਰਾ ਕੁਝ ਕੁਦਰਤ ਆ ਜਿਹੜੀ ਹੈ, ਉਹ ਪਰਮਾਤਮਾ ਦੀ ਕੁਦਰਤ ਆ, ਜੋ ਉਹਨੂੰ ਚੰਗਾ ਲੱਗਦਾ ਉਹ ਉਹੀ ਕਰਦਾ, ਠੀਕ ਆ। ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ। ਵਜੀਦ ਜੀ ਕਹਿੰਦੇ ਆ ਅਸਲ ਵਿੱਚ ਇਹ ਸਾਰਾ ਕੁਛ ਆ ਜਿਹੜਾ ਪਰਮਾਤਮਾ ਦੇ ਭਾਣੇ ਅਨੁਸਾਰ ਹੀ ਹੋ ਰਿਹਾ ਤੇ ਉਸ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਹੇ ਪਰਮਾਤਮਾ, ਤੂੰ ਇਸ ਤਰ੍ਹਾਂ ਨਹੀਂ ਕਰ, ਸਗੋਂ ਉਸ ਤਰ੍ਹਾਂ ਕਰ, ਠੀਕ ਆ, ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਅਗਲਾ ਪੈਰਾ ਬੇਟਾ ਦੇਖੋ, ਘੜੀ ਘੜੀ ਘੜਿਆਲ ਕੇ ਵਾਜੇ ਕਹਿਤ ਹੈ। ਇਸ ਸ਼ਲੋਕ ਦੇ ਵਿੱਚ ਵਜੀਦ ਜੀ ਕਹਿੰਦੇ ਆ ਬੇਟਾ ਵੀ ਜਿਹੜਾ ਘੜੀ ਘੜੀ ਘੜਿਆਲ, ਘੜਿਆਲ ਮਤਲਬ ਸਮੇਂ ਵਾਲੀ ਘੰਟੀ, ਠੀਕ ਆ, ਇਹ ਜਿਹੜਾ ਘੜੀ ਘੜੀ ਵੱਜਦਾ ਵਾ, ਘੜੀ ਘੜੀ ਘੜਿਆਲ ਕੀ ਵਾਜੇ ਕਹਿਤ ਹੈ, ਵੀ ਇਹ ਘੜੀ ਘੜੀ ਵੱਜਦਾ ਵਾ, ਕੀ ਕਹਿੰਦਾ ਇਹ, ਕੀ ਸੂਚਨਾ ਦਿੰਦਾ ਸਾਨੂੰ? ਇਹ ਕਹਿੰਦਾ ਬਹੁਤੀ ਗਈ ਵਿਹਾਏ ਥੋੜੀ ਸੀ ਰਹਿਤ ਹੈ। ਵਿਹਾਏ ਮਤਲਬ ਬੀਤ ਗਿਆ ਸਮਾਂ ਤੇਰਾ, ਵੀ ਟਾਈਮ ਲੰਘ ਰਿਹਾ, ਠੀਕ ਹੈ। ਬਹੁਤੀ ਗਈ ਵਿਹਾਏ ਵੀ ਜ਼ਿਆਦਾ ਟਾਈਮ ਚਲਾ ਗਿਆ, ਲੰਘ ਗਿਆ, ਥੋੜਾ ਜਿਹਾ ਰਹਿ ਗਿਆ। ਇੱਥੇ ਕਹਿੰਦੇ ਆ ਵਜੀਦ ਜੀ ਕਹਿੰਦੇ ਆ ਤੇਰੇ ਕੋਲ ਥੋੜਾ ਸਮਾਂ ਰਹਿ ਗਿਆ ਵਾ, ਤੈਨੂੰ ਹੁਣ ਪ੍ਰਭੂ ਦਾ ਨਾਮ ਸਿਮਰਨ ਕਰਨਾ ਚਾਹੀਦਾ। ਸਾਈਂ ਵੇਗ ਸਮਾਲ ਮਤਲਬ ਉਸ ਪਰਮਾਤਮਾ ਦਾ ਨਾਮ ਸਿਮਰਿਆ ਕਰ, ਠੀਕ ਆ।
ਕਿ ਜਮ ਕੀ ਰਾਰ ਹੈ। ਮਤਲਬ ਕੀ ਹੈ ਬੇਟਾ? ਜਮ ਮਤਲਬ ਜਮਦੂਤ, ਰਾਰ ਮਤਲਬ ਵੈਰ। ਵੀ ਜਿਹੜਾ ਜਮਦੂਤ ਆ, ਉਹਦਾ ਤੇਰੇ ਨਾਲ ਵੈਰ ਆ, ਉਹਨੇ ਤੇਰੇ ਪ੍ਰਾਣ ਕੱਢ ਲੈਣੇ ਆ ਛੇਤੀ, ਠੀਕ ਹੈ। ਇਸ ਲਈ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ। ਵਜੀਦਾ ਜਮ ਕੇ ਹਾਥ ਗੁਲੇਲ ਪਟਾਕਾ ਪਾਰ ਹੈ। ਵਜੀਦ ਜੀ ਕਹਿੰਦੇ ਆ ਕਿ ਜਿਹੜਾ ਜਮਦੂਤ ਆ, ਜਿਹਨੇ ਤੇਰੇ ਪ੍ਰਾਣ ਕੱਢਣੇ ਆ, ਉਹਦੇ ਹੱਥ ਗੁਲੇਲ ਆ। ਜਦੋਂ ਉਹਨੇ ਨਿਸ਼ਾਨਾ ਲਾਤਾ ਤੇ ਤੇਰੇ ਪ੍ਰਾਣ ਨਿਕਲ ਜਾਣੇ ਆ। ਇਸ ਲਈ ਹੇ ਮਨੁੱਖ, ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ, ਕਿਉਂਕਿ ਤੇਰਾ ਬਹੁਤ ਸਮਾਂ ਲੰਘ ਗਿਆ ਵਾ ਤੇ ਥੋੜਾ ਤੇਰੇ ਕੋਲ ਬਚਿਆ ਹੋਇਆ। ਠੀਕ ਹੈ ਬੇਟਾ, ਉਮੀਦ ਕਰਦੀ ਹਾਂ ਤੁਹਾਨੂੰ ਇੰਨਾ ਸਮਝ ਆ ਗਿਆ। ਇਸ ਤੋਂ ਬਾਅਦ ਅਗਲਾ ਪੈਰਾ ਬੇਟਾ, ਕਿਆ ਸਮਝਾਈਏ ਗਿਆਨ ਅਗਿਆਨੀ ਜੀਵ ਕੋ। ਵਜੀਦ ਜੀ ਕਹਿੰਦੇ ਆ ਕਿ ਜੀਵ ਆ ਜਿਹੜਾ ਬਹੁਤ ਅਗਿਆਨੀ ਆ, ਠੀਕ ਹੈ। ਇਹਨੂੰ ਕੋਈ ਵੀ ਜੇ ਗਿਆਨ ਦੀ ਗੱਲ ਸਮਝਾਓ ਨਾ, ਇਹਨੂੰ ਸਮਝ ਨਹੀਂ ਆਉਂਦੀ। ਕਿਆ ਸਮਝਾਈਏ ਗਿਆਨ ਅਗਿਆਨੀ ਜੀਵ ਕੋ, ਠੀਕ ਆ, ਮਨੁੱਖ ਨੂੰ ਅਗਿਆਨੀ ਜੀਵ ਕਿਹਾ ਵਜੀਦ ਜੀ ਨੇ, ਇਹਨੂੰ ਗਿਆਨ ਦੀ ਗੱਲ ਸਮਝ ਨਹੀਂ ਆਉਂਦੀ। ਪੜੀ ਭਰਮ ਕੀ ਚੂਕ ਭਜੈ ਨਹਿ ਪੀਵ ਕੋ। ਵਜੀਦ ਜੀ ਕਹਿੰਦੇ ਆ ਵੀ ਇਹ ਜਿਹੜਾ ਅਗਿਆਨੀ ਮਨੁੱਖ ਆ, ਠੀਕ ਆ, ਇਹ ਝੂਠੀ ਮਾਇਆ ਦੇ ਭਰਮ ਵਿੱਚ ਫਸਿਆ ਹੋਇਆ। ਪੜੀ ਭਰਮ ਕੀ ਚੂਕ, ਵੀ ਇਹਨੂੰ ਵਹਿਮ ਪਿਆ ਹੋਇਆ ਮਾਇਆ ਦਾ, ਠੀਕ ਆ। ਭਜੈ, ਭਜੈ ਮਤਲਬ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਭਜੈ ਨਹੀਂ, ਇਹ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਪੀਵ ਮਤਲਬ ਪਰਮਾਤਮਾ ਕੋ, ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਭਜੈ ਮਤਲਬ ਸਿਮਰਨ, ਨਹੀਂ ਮਤਲਬ ਨਹੀਂ ਕਰਦਾ, ਪੀਵ ਪਰਮਾਤਮਾ ਕੋ। ਜਿਹੜਾ ਮਨੁੱਖ ਆ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ, ਇਹ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਨਿੰਮ ਨਾ ਮਿੱਠੀ ਹੋਏ ਸਿੰਚ ਗੁੜ ਘਿਓ ਸਿਓ। ਵਜੀਦ ਜੀ ਕਹਿੰਦੇ ਆ ਕਿ ਜਿਸ ਤਰ੍ਹਾਂ ਇੱਕ ਨਿੰਮ ਹੁੰਦੀ ਆ ਹਨਾ, ਉਹਨੂੰ ਗੁੜ ਦੇ ਵਿੱਚ, ਗੁੜ ਤੇ ਘਿਓ ਦੇ ਵਿੱਚ ਚਾਹੇ ਉਹਨੂੰ ਜਿੰਨਾ ਮਰਜ਼ੀ ਭਿਉਂ ਕੇ ਰੱਖ ਲਓ, ਪਰ ਉਹਦੀ ਕੁੜੱਤਣ ਆ ਜਿਹੜੀ ਉਹ ਖਤਮ ਨਹੀਂ ਹੁੰਦੀ। ਇਸੇ ਤਰ੍ਹਾਂ ਜਿਹੜਾ ਮਨੁੱਖ ਆ ਉਹਦਾ ਸੁਭਾਅ ਬਣਿਆ ਹੋਇਆ, ਠੀਕ ਆ। ਵਜੀਦ ਜੀ ਕਹਿੰਦੇ ਆ ਵਜੀਦਾ ਜੈਸਾ ਹੋਏ ਸੁਭਾਉ ਜਾਏਗਾ ਜਿਉ ਸਿਓ। ਵਜੀਦ ਜੀ ਕਹਿੰਦੇ ਆ ਕਿ ਇਸੇ ਤਰ੍ਹਾਂ ਮਨੁੱਖ ਦਾ ਸੁਭਾਅ ਬਣਿਆ ਹੋਇਆ, ਜਾਏਗਾ ਜਿਉ ਸਿਓ, ਵੀ ਇਹ ਜਦੋਂ ਜਿੰਨਾ ਟਾਈਮ ਮਨੁੱਖ ਆ ਜਿਹੜਾ ਉਹ ਦੁਨੀਆ ਤੇ ਰਹਿੰਦਾ, ਉਹਦੇ ਸੁਭਾਅ ਦੇ ਵਿੱਚ ਤਬਦੀਲੀ ਨਹੀਂ ਆਉਂਦੀ, ਠੀਕ ਆ। ਉਹ ਮਾਇਆ ਦੇ ਜਾਲ ਵਿੱਚ ਫਸਿਆ ਹੀ ਰਹਿੰਦਾ। ਇਸ ਪੈਰੇ ਦੇ ਵਿੱਚ ਬੇਟਾ ਵਜੀਦ ਜੀ ਕਹਿੰਦੇ ਆ ਇਕਨਾ ਦੇ ਧਨ ਪੱਲੇ ਸ਼ਾਹ ਸਦਾਇਂਦੇ। ਵਜੀਦ ਜੀ ਕਹਿੰਦੇ ਕੁਝ ਲੋਕ ਐਸੇ ਆ ਜਿਨ੍ਹਾਂ ਦੇ ਕੋਲ ਬਹੁਤ ਸਾਰਾ ਧਨ ਆ ਤੇ ਉਹਨਾਂ ਨੂੰ ਲੋਕ ਸ਼ਾਹ ਕਹਿੰਦੇ ਆ, ਭਾਵ ਸ਼ਾਹੂਕਾਰ ਕਹਿੰਦੇ ਆ। ਪਹਿਰਨ ਮਲਮਲ ਖਾਸਾ ਮੁਸ਼ਕ ਹੰਢਾਇਂਦੇ। ਉਹ ਵਧੀਆ ਮਲਮਲ ਦੇ ਕੱਪੜੇ ਪਾਉਂਦੇ ਆ, ਮੁਸ਼ਕ ਹੰਢਾਇਂਦੇ।
ਆਪਣੇ ਆਪ ਨੂੰ ਸਜਾਉਣ ਲਈ ਬੇਟਾ ਉਹ ਖੁਸ਼ਬੂਦਾਰ ਚੀਜ਼ਾਂ ਦੀ ਮਦਦ ਲੈਂਦੇ ਆ। ਇਕ ਨਾ ਭਿੱਖ ਨਾ ਪੈਂਦੀ ਫਿਰਦੇ ਦਰ ਬਦਰ। ਇੱਕ ਲੋਕ ਐਸੇ ਵੀ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਭੀਖ ਨਹੀਂ ਮਿਲਦੀ, ਉਹ ਦਰ ਦਰ ਫਿਰਦੇ ਆ। ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ। ਵਜੀਦ ਜੀ ਕਹਿੰਦੇ ਆ, ਇਹ ਸਾਰਾ ਕੁਛ ਆ ਜਿਹੜਾ ਉਹ ਇਹ ਸਭ ਕੁਛ ਪਰਮਾਤਮਾ ਦੀ ਮਰਜ਼ੀ ਨਾਲ ਹੀ ਹੋ ਰਿਹਾ, ਉਸ ਦੇ ਭਾਣੇ ਅਨੁਸਾਰ ਹੀ ਵਾਪਰ ਰਿਹਾ। ਕੋਈ ਬੰਦਾ ਉਸਨੂੰ ਇਹ ਨਹੀਂ ਕਹਿ ਸਕਦਾ ਵੀ ਹੇ ਪਰਮਾਤਮਾ, ਤੂੰ ਇਸ ਤਰ੍ਹਾਂ ਨਾ ਕਰ, ਸਗੋਂ ਉਸ ਤਰ੍ਹਾਂ ਕਰ। ਠੀਕ ਆ ਬੇਟਾ। ਮਲਮਲ ਤੇ ਖਾਸਾ ਇੱਕ ਪ੍ਰਕਾਰ ਦਾ ਕੱਪੜਾ ਹੁੰਦਾ, ਠੀਕ ਆ। ਮੁਸ਼ਕ ਮਤਲਬ ਜਿਹੜੇ ਖੁਸ਼ਬੂਦਾਰ ਤੇਲ ਆ। ਠੀਕ ਆ ਬੇਟਾ, ਉਮੀਦ ਕਰਦੀ ਹਾਂ ਤੁਹਾਨੂੰ ਇੰਨਾ ਸਮਝ ਆ ਗਿਆ ਹੋਊਗਾ। ਇਹ ਪੰਜ ਪੈਰੇ ਹੋ ਗਏ ਬੇਟਾ, ਪੰਜ ਅਗਲੇ ਲੈਕਚਰ 'ਚ ਕਰਾਂਗੇ ਕਿਉਂਕਿ ਫਿਰ ਬਹੁਤ ਲੰਬੀ ਵੀਡੀਓ ਹੋ ਜਾਣੀ ਹੈ। ਠੀਕ ਆ, ਤੁਸੀਂ ਇਹਨੂੰ ਸੁਣ ਲੈਣਾ ਬੇਟਾ, ਤੁਹਾਡੇ ਦੋ ਕੁਐਸਚਨ ਕਲੀਅਰ ਹੋ ਜਾਣੇ ਆ, ਪ੍ਰਸੰਗ ਸਹਿਤ ਵਿਆਖਿਆ ਐਂਡ ਕੇਂਦਰੀ ਭਾਵ। ਠੀਕ ਆ, ਕੇਂਦਰੀ ਭਾਵ ਦੇ ਵਿੱਚ ਤੁਸੀਂ ਪੈਰੇ ਦੇ ਅਕੋਰਡਿੰਗ ਇੱਕ ਇੱਕ ਲਾਈਨ ਬਣਾ ਕੇ ਲਿਖ ਸਕਦੇ ਹੋ, ਬਹੁਤ ਈਜ਼ੀ ਹੋ ਜਾਣਾ ਤੁਹਾਨੂੰ। ਜ਼ਰੂਰ ਸੁਣਨਾ ਸਾਰਿਆਂ ਨੇ ਇਸ ਲੈਕਚਰ ਨੂੰ ਤੇ ਆਪਣੇ ਜਿਹੜੇ ਨਾਲ ਦੇ ਤੁਹਾਡੇ ਦੋਸਤ ਮਿੱਤਰ ਆ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਨਾ। ਠੀਕ ਆ, ਓਕੇ ਬੇਟਾ, ਮਿਲਦੇ ਆ ਅਗਲੇ ਲੈਕਚਰ ਨਾਲ। ਧੰਨਵਾਦ।